ਪੰਕਜ ਸ਼ਰਮਾ ਔਰ ਫਲੱਕੀ ਲਾਹੌਰੀਆ, ਹਾਊਸ ਨੰਬਰ ਛੇ, ਮਿਊਨਿਸਪਲ ਕਲੋਨੀ ਦਾ ਰਹਿਣ ਵਾਲਾ। ਠੀਕ ਪੰਜ ਵੱਜ ਕੇ ਦਸ ਮਿੰਟ ਦੇ ਕਰੀਬ ਦੀ ਗੱਲ ਹੈ, ਸਾਡੇ ਘਰ ਇੱਕ ਰੈਸਲ ਸਨੇਕ ਆ ਗਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਛੇ ਸੱਤ ਵਾਰੀ ਆਪਣੇ ਆਉਂਦੇ ਰਹਿੰਦੇ ਆ। ਕਦੀ ਅਸੀਂ ਇੰਨਾ ਗੌਰ ਨਹੀਂ ਕੀਤਾ, ਲੇਕਿਨ ਇਸ ਵਾਰ ਇੱਕ ਘਟਨਾ ਨੂੰ ਅੰਜਾਮ ਦੇ ਗਿਆ, ਜਿਹਦਾ ਮੈਨੂੰ ਬਹੁਤ ਦੁੱਖ ਹੈਗਾ। ਇਹ ਘਟਨਾ ਸਾਡੇ ਤਿੰਨਾਂ ਜੀਆਂ ਦੇ ਵਿੱਚੋਂ ਕਿਸੇ ਨਾਲ ਵੀ ਘਟ ਸਕਦੀ ਸੀ ਤੇ ਮੌਕੇ ਤੇ ਮੌਤ ਹੋ ਸਕਦੀ ਸੀ। ਗਿਆਰਾਂ ਤਰੀਕ ਨੂੰ ਰੈਸਲ ਸਨੇਕ ਜਦੋਂ ਮੇਰੇ ਘਰ ਦੇ ਵਿੱਚ ਦਾਖਲ ਹੋਇਆ, ਮੇਰੇ ਚਾਰ ਕੁੱਤਿਆਂ ਨੇ ਉਸ ਨੂੰ ਦੇਖਿਆ। ਉਹਨਾਂ ਵਿੱਚੋਂ ਇੱਕ ਕੁੱਤੇ ਨੇ ਉਹਨੂੰ ਜਿੱਦਾਂ ਹੀ ਦੇਖਿਆ, ਰੈਸਲ ਸਨੇਕ ਨੇ ਉਹਦੇ ਤੇ ਅਟੈਕ ਕਰਤਾ। ਫਿਰ ਅਸੀਂ ਉਹਨੂੰ ਲੈ ਕੇ ਸਿਵਲ ਹਸਪਤਾਲ ਗਏ, ਜਿੱਥੇ ਡਾਕਟਰ ਪੂਜਾ, ਡਾਕਟਰ ਸੁਰੇਸ਼ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਚੰਗੇ ਢੰਗ ਦੇ ਨਾਲ ਉਹਦਾ ਇਲਾਜ ਕੀਤਾ ਔਰ ਆਪਣੇ ਸਵੇਰੇ ਸ਼ਾਮ ਉਹਦੀ ਕੁੱਤੇ ਦੀ ਪੂਰੀ ਅੱਛੀ ਤਰ੍ਹਾਂ ਟਰੀਟਮੈਂਟ ਵੀ ਕੀਤਾ। ਲੇਕਿਨ ਬਾਰਾਂ ਤਰੀਕ ਨੂੰ ਸਵੇਰੇ ਪੰਜ ਵੱਜ ਕੇ ਅਠਾਈ ਮਿੰਟ ਤੇ ਉਸ ਦੀ ਮੌਤ ਹੋ ਗਈ। ਇਹ ਘਟਨਾ ਮੇਰੇ ਨਾਲ ਜੋ ਬੀਤੀ ਹੈ, ਕਿਸੇ ਨਾਲ ਵੀ ਬੀਤ ਸਕਦੀ ਹੈ। ਮੈਂ ਪਬਲਿਕ ਅੱਗੇ ਬਾਰ-ਬਾਰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡੇ ਘਰ ਦੇ ਵਿੱਚ ਕਿਤੇ ਵੀ ਕੋਈ ਪੁਰਾਣਾ ਕਬਾੜ ਪਿਆ ਹੋਵੇ, ਇਹ ਦਿਨਾਂ ਦੇ ਵਿੱਚ ਉਹਨੂੰ ਛੂਹਣ ਦੀ ਕੋਸ਼ਿਸ਼ ਨਾ ਕਰੋ ਔਰ ਆਪਣੇ ਘਰ ਦੀ ਪੂਰੀ ਸਾਫ਼ ਸਫਾਈ ਦਾ ਖਿਆਲ ਰੱਖੋ। ਆਪਣੇ ਆਲੇ ਦੁਆਲੇ ਖਾਲੀ ਪਲਾਟਾਂ ਦੇ ਵਿੱਚ ਵੀ ਕਿਤੇ ਝਾੜੀਆਂ ਝੂੜੀਆਂ ਜਿੱਥੇ ਵੀ ਹੈਗੀਆਂ ਨੇ, ਉਹਨਾਂ ਦੀ ਸਫਾਈ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਲਾਟਾਂ ਦੇ ਵਿੱਚ, ਗਲੀਆਂ ਦੇ ਵਿੱਚ, ਸੜਕਾਂ ਵਿੱਚ, ਨਾਲਿਆਂ ਵਿੱਚ ਪਾਣੀ ਭਰ ਗਿਆ ਹੈ ਔਰ ਇਹ ਜਿਹੜੇ ਜੀਵ ਜੰਤੂ ਹੈ, ਨਿਕਲ ਨਿਕਲ ਕੇ ਸਾਡੇ ਘਰਾਂ ਦੇ ਵਿੱਚ ਦਖਲ ਹੋ ਰਹੇ ਨੇ ਔਰ ਆਪਣੇ ਲੁਕਣ ਦਾ ਟਿਕਾਣਾ ਲੱਭਦੇ ਨੇ, ਜਿਹਦੇ ਕਾਰਨ ਇਹੋ ਜਿਹੀ ਮੰਦਭਾਗੀ ਕੋਈ ਵੀ ਘਟਨਾ ਹੋ ਸਕਦੀ ਹੈ। ਇਸੇ ਤਰ੍ਹਾਂ ਮੇਰੇ ਘਰ ਦੇ ਨਾਲ ਵੀ ਇੱਕ ਪਲਾਟ ਹੈ ਖਾਲੀ। ਉਸ ਮਾਲਕ ਨੂੰ ਮੈਂ ਢਾਈ ਮਹੀਨੇ ਤੋਂ ਕਾਲ ਕਰਦਾ ਰਿਹਾ ਕਿ ਬਰਸਾਤਾਂ ਆ ਗਈਆਂ, ਭਾਈ ਇਹਦੀ ਸਫਾਈ ਕਰਾ ਦੇ, ਸਫਾਈ ਕਰਾ ਦੇ। ਹਰ ਸਾਲ ਮੈਂ ਹੀ ਕਰਾਉਂਦਾ ਰਿਹਾ, ਲੇਕਿਨ ਉਹਨੇ ਢਾਈ ਮਹੀਨੇ ਤੋਂ ਮੇਰਾ ਫੋਨ ਨਹੀਂ ਚੁੱਕਿਆ ਔਰ ਇਹ ਘਟਨਾ ਇਸੇ ਕਾਰਨਾਂ ਦੇ ਕਾਰਨ ਹੋ ਗਈ ਕਿ ਉਸ ਪਲਾਟ ਦੇ ਵਿੱਚ ਇੰਨੇ ਕੁ ਰੈਸਲ ਸਨੇਕ ਪੈਦਾ ਹੋ ਚੁੱਕੇ ਨੇ ਕਿ ਸਾਨੂੰ ਹਰ ਵੇਲੇ ਚੌਵੀ ਘੰਟੇ ਰਾਤ ਦਿਨ ਡਰ ਰਹਿੰਦਾ ਕਿ ਕਿਸੇ ਵੇਲੇ ਵੀ ਇਹ ਮੰਦਭਾਗੀ ਘਟਨਾ ਹੋ ਸਕਦੀ ਹੈ। ਮੈਂ ਪਬਲਿਕ ਅੱਗੇ ਬਾਰ-ਬਾਰ ਫੇਰ ਅਪੀਲ ਕਰਦਾ ਹੱਥ ਜੋੜ ਕੇ ਜੀ, ਪਲੀਜ਼ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ ਔਰ ਨਗਰ ਪਾਲਿਕਾ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਸੇਫਟੀ ਦਾ ਪੂਰਾ ਖਿਆਲ ਰੱਖਣ। ਕਈ ਵਾਰ ਤਾਂ ਇਹ ਫਲੈਸ਼ਾਂ ਰਾਹੀਂ ਵੀ ਨਿਕਲ ਆਉਂਦੇ ਆ ਘਰਾਂ ਦੇ ਵਿੱਚ। ਨਗਰ ਪਾਲਿਕਾ ਇਸ ਬਾਰੇ ਕੋਈ ਧਿਆਨ ਨਹੀਂ ਦੇ ਰਹੀ ਔਰ ਆਪਣੇ ਮੰਦਭਾਗੀਆਂ ਘਟਨਾਵਾਂ ਆਉਂਦੇ ਦਿਨ ਬੀਤਦੀਆਂ ਪਈਆਂ ਨੇ।
ਪਲੀਜ਼ ਮੈਂ ਨਗਰ ਪਾਲਿਕਾ ਨੂੰ ਹਦਾਇਤ ਦਿੰਦਾ, ਜਿਹੜਾ ਲੋਕਾਂ ਦੇ ਵੀ ਖਾਲੀ ਪਲਾਟ ਨੇ, ਉਹਨਾਂ ਨੂੰ ਵਾਰਨ ਕਰਨ, ਉਹਨਾਂ ਨੂੰ ਜੁਰਮਾਨਾ ਕਰਨ, ਉਹਨਾਂ ਨੂੰ ਕਹਿਣ ਕਿ ਆਪਣੇ ਪਲਾਟਾਂ ਦੀ ਸਹੀ ਤਰੀਕੇ ਨਾਲ ਸਾਫ਼ ਸਫਾਈ ਕਰਕੇ ਦੇਖਭਾਲ ਕਰਨ, ਤਾਂ ਕਿ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਕਿਸੇ ਦੇ ਘਰ ਦਾ ਜੀ ਕੋਈ ਇਸ ਦੁਨੀਆ ਤੋਂ ਨਾ ਜਾਏ। ਧੰਨਵਾਦ ਜੀ।